ਨੂੰ ਸਰਕਾਰ ਅਤੇ ਕਾਰਪੋਰੇਸ਼ਨ ਪਾਸੋਂ ਲਾਗੂ ਕਰਾਉਣ ਲਈ ਇੱਕ ਗੇਟ ਰੈਲੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਪਿਛਲੇ 3 ਸਾਲਾਂ ਤੋਂ Punjab ਦੀ ਮਾਨ ਸਰਕਾਰ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਬਜਾਏ ਡੰਗ ਟਪਾਊ ਨੀਤੀ ਤਹਿਤ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਕੱਚੇ ਕਾਮਿਆਂ ਨੂੰ ਸਰਕਾਰ ਬਣਨ ਤੇ ਬੜੀ ਆਸ ਸੀ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲ ਦੇ ਆਧਾਰ ਤੇ ਕਾਮਿਆਂ ਤੇ ਵਿਭਾਗੀ ਅਤੇ ਜਾਇਜ਼ ਮੰਗਾਂ ਨੂੰ ਤੁਰੰਤ ਲਾਗੂ ਕਰੇਗੀ, ਪਰੰਤੂ ਇਹ ਸਰਕਾਰ ਦੂਜੀਆਂ ਸਰਕਾਰਾਂ ਵਾਂਗ ਲਾਰਿਆਂ ਦੀ ਨੀਤੀ ਤਹਿਤ ਕੱਚੇ ਕਾਮਿਆਂ ਨੂੰ ਸੰਘਰਸ਼ ਕਰਨ ਲਈ ਮਜਬੂਰ ਕਰ ਰਹੇ ਨੇ। ਉਹਨਾਂ ਐਲਾਨ ਕੀਤਾ ਕਿ ਜੇਕਰ ਸਰਕਾਰ ਨੇ ਸਮਾਂ ਰਹਿੰਦਿਆਂ ਕੱਚੇ ਕਾਮਿਆਂ ਦੀ ਜਾਇਜ਼ ਮੰਗਾਂ ਲਾਗੂ ਨਾ ਕੀਤੀਆਂ ਤੇ ਉਹ 20, 21 ਤੇ 22 ਮਈ ਨੂੰ ਪੂਰੇ Punjab ਅੰਦਰ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰਨਗੇ।
ਜਿਵੇਂ ਕਿ ਅੱਜ ਵੀ ਸਾਨੂੰ ਸਰਕਾਰ ਨੇ 2 ਵਜੇ ਦੀ ਮੀਟਿੰਗ ਦਿੱਤੀ ਹੈ। ਸਾਡੀ ਜੋ ਅੱਜ ਮੀਟਿੰਗ ਹੈ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋਣੀ ਹੈ। ਜੇ ਇਸ ਮੀਟਿੰਗ ਵਿੱਚ ਸਾਡਾ ਕੋਈ ਪੁਖਤਾ ਹੱਲ ਨਹੀਂ ਕੱਢਿਆ ਜਾਂਦਾ, ਤਾਂ ਫਿਰ ਜਿਵੇਂ ਕਿ ਸਾਡੇ ਸੰਘਰਸ਼ ਉਲੀਕੇ ਹੋਏ ਨੇ, 20, 21, 22 ਦੀ ਹੜਤਾਲ ਅਤੇ ਟਰਾਂਸਪੋਰਟ ਮੰਤਰੀ ਦਾ ਘਿਰਾਓ ਜਾਂ ਮੁੱਖ ਮੰਤਰੀ ਦਾ ਘਿਰਾਓ, ਸਾਰੇ ਸਾਡੇ ਐਕਸ਼ਨ ਉਹ ਸਟੈਂਡ ਕਰਨਗੇ ਤੇ ਹੋਰ ਵੀ ਜਿਵੇਂ ਸੈਂਟਰ ਬਾਡੀ ਕਹੂਗੀ, ਤਿੱਖੇ ਸੰਘਰਸ਼ ਕੀਤੇ ਜਾਣਗੇ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ, Punjab ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ worker union depot Budhlada ਜੀ।
ਇਹ ਕੀ ਮਸਲਾ ਹੈ ਜੀ ਪੂਰਾ, ਕਿਉਂ ਗੇਟ ਰੈਲੀ ਕੀਤੀ ਜਾ ਰਹੀ ਹੈ?
ਦੇਖੋ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ ਸਰਕਾਰ ਬਣੇ ਨੂੰ 3 3.5 ਸਾਲ ਹੋ ਗਏ, ਸਾਨੂੰ Punjab ਦੀ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਜਿਹੜੀ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਹਰ ਵਾਰ ਸਾਨੂੰ ਮੀਟਿੰਗਾਂ ਦੇ ਕੇ, ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਨੂੰ ਲਾਰੇ ਲੱਪੇ ਲਾ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਗੇਟ ਰੈਲੀ ਕੀਤੀ ਆ ਤੇ ਇਸ ਤੋਂ ਬਾਅਦ ਅਸੀਂ 20, 21, 22 ਤਰੀਕ ਦੀ ਹੜਤਾਲ ਆ, ਜੋ ਬੱਸਾਂ, ਸਰਕਾਰੀ ਬੱਸਾਂ ਦਾ ਚੱਕਾ ਜਾਮ ਆ, ਅਸੀਂ ਉਹ ਕਰਾਂਗੇ। ਸਰਕਾਰ ਜਦੋਂ ਬਣੀ ਸੀਗੀ ਤਾਂ ਸਾਨੂੰ ਬੜੀ ਆਸ ਸੀ ਵੀ ਸਾਡੇ ਜਿਹੜੇ ਵਿਭਾਗ ਦੇ ਮਸਲੇ ਆ ਜਾਂ ਸਾਡੇ ਕੱਚੇ ਮੁਲਾਜ਼ਮਾਂ ਦੇ ਮਸਲੇ ਆ, ਵੀ ਸਰਕਾਰ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰੂਗੀ। ਪਰੰਤੂ ਸਰਕਾਰ ਸਾਡੇ ਨਾਲ ਮੀਟਿੰਗਾਂ ਕਰਦੀ ਹੈ, ਮੀਟਿੰਗਾਂ ਦੇ ਵਿੱਚ ਸਾਨੂੰ ਕਹੇ ਨਹੀਂ ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਜ਼ਰੂਰ ਹੱਲ ਕਰਾਂਗੇ, ਸਾਨੂੰ 15 ਦਿਨ ਦਾ ਟਾਈਮ ਦੇ ਦਿਓ, ਸਾਨੂੰ 1 ਮਹੀਨੇ ਦਾ ਟਾਈਮ ਦੇ ਦਿਓ। ਅਸੀਂ ਹਰ ਵਾਰ ਚਲੋ ਟਾਈਮ ਦੇ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸਰਕਾਰ ਬਣੀ ਹੋਈ ਹੈਗੀ, ਪਰ ਕਿਤੇ ਨਾ ਕਿਤੇ ਸਰਕਾਰ ਸਾਨੂੰ ਜਿਹੜੇ ਲਾਰੇ ਲਾ ਰਹੀ ਹੈਗੀ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਜਾਂ ਸਾਡੇ ਵਿਭਾਗ ਦੇ ਜਿੰਨੇ ਵੀ ਮਸਲੇ ਹੈਗੇ, ਸਾਡੇ ਵਿਭਾਗ ਦੇ ਵਿੱਚ ਜਿਵੇਂ ਕਿਲੋਮੀਟਰ ਸਕੀਮ ਦੀ ਜਿਹੜੀ ਬੱਸਾਂ ਨੇ ਉਹ ਸਰਕਾਰ ਪਾ ਰਹੀ ਹੈਗੀ, ਜਿਸ ਦਾ ਸਾਡੇ ਜਥੇਬੰਦੀ ਵੱਲੋਂ, ਸਾਡੇ ਕੱਚੇ ਮੁਲਾਜ਼ਮ ਵੱਲੋਂ ਰੋਸ ਮਤਲਬ ਕਿ ਅਸੀਂ ਜ਼ਾਹਰ ਕਰ ਦਿਆਂਗੇ, ਕਿਉਂਕਿ ਜਿਹੜੀਆਂ ਬੱਸਾਂ ਨੇਗੀਆਂ ਇਹਨਾਂ ਦਾ ਸਾਡੇ ਵਿਭਾਗ ਨੂੰ ਲੱਖਾਂ ਕਰੋੜਾਂ ਦੇ ਵਿੱਚ ਜੋ ਚੂਨਾ ਗਾ ਉਹ ਲੱਗਦਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕੀਤਾ ਜਾਵੇ। ਤੇ ਨਾਲ ਦੀ ਨਾਲ ਸਰਕਾਰ ਸਫ਼ਰ ਸਹੂਲਤ ਨੂੰ ਦੇਖਦੇ ਹੋਏ, ਜਿਵੇਂ ਔਰਤਾਂ ਦਾ Punjab ਦੇ ਵਿੱਚ ਸਫ਼ਰ ਜਿਹੜਾ ਫ੍ਰੀ ਕੀਤਾ ਹੋਇਆ ਹੈਗਾ, ਉਸ ਨੂੰ ਦੇ ਸਾਡੀ ਮੰਗ ਹੈ ਵੀ ਘੱਟੋ ਘੱਟ ਸਰਕਾਰੀ ਬੱਸਾਂ ਦੀ ਗਿਣਤੀ 10,000 ਦੇ ਲਗਭਗ ਕੀਤੀ ਜਾਵੇ, ਤਾਂ ਜੋ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਸਟੂਡੈਂਟ ਸਫ਼ਰ ਕਰਦੇ ਬੱਸਾਂ ਦੇ ਵਿੱਚ ਉਹ ਸਹੀ ਢੰਗ ਨਾਲ ਕਰ ਸਕਣ।
ਤੇ ਅਗਲਾ ਕੀ ਪ੍ਰੋਗਰਾਮ ਹੈ ਜੇ ਨਹੀਂ ਤੁਹਾਡੀਆਂ ਮੰਗਾਂ ਮੰਨੀਆਂ ਜਾਂਦੀਆਂ?
20, 21 ਤਰੀਕ ਦੀ ਸਾਡੀ ਹੜਤਾਲ ਹੈ, 20, 21, 22 ਤਰੀਕ ਦੀ ਸਾਡੀ ਹੜਤਾਲ ਹੈ। ਜੇ ਸਾਡੀ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਅਸੀਂ 21 ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਅੱਗੇ ਧਰਨਾ ਲਾਵਾਂਗੇ। ਜੇਕਰ ਫਿਰ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਕੋਈ ਜਿਵੇਂ ਸਾਡੀ ਕੋਈ ਸੈਂਟਰ ਬਾਡੀ ਕੋਈ ਪ੍ਰੋਗਰਾਮ ਲਿਖੂਗੀ ਜਾਂ ਕੋਈ ਵੀ ਕੁਝ ਵੀ ਕਰੂਗੀ, ਕੋਈ ਗੁਪਤ ਐਕਸ਼ਨ ਅਸੀਂ ਕਰਾਂਗੇ। ਤੇ ਅੱਜ ਅਸੀਂ ਇੱਕ ਸਰਕਾਰ ਤੋਂ ਇੱਕ ਆਸ ਵੀ ਕਰਦੇ ਹਾਂ, ਸਾਡੀ ਅੱਜ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਲਗਭਗ 2 ਵਜੇ ਚੰਡੀਗੜ੍ਹ ਵਿਖੇ ਮੀਟਿੰਗ ਬੁਲਾਈ ਹੈ, ਤਾਂ ਸਾਡੇ ਸੈਂਟਰ ਬਾਡੀ ਦੇ ਨੁਮਾਇੰਦੇ ਉੱਥੇ ਪਹੁੰਚੇ ਹੋਏ ਹੈਗੇ। ਸੋ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਜਿਹੜੀ ਸਾਡੀ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕਰੂਗੀ, ਜੇਕਰ ਨਹੀਂ ਕਰਦੀ ਤਾਂ ਅਸੀਂ ਹੋਰ ਤਿੱਖੇ ਸੰਘਰਸ਼ ਕਰਾਂਗੇ।
ਬੁਢਲਾਡਾ ਵਿਖੇ Punjab ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਸਰਕਾਰ ਅਤੇ ਕਾਰਪੋਰੇਸ਼ਨ ਪਾਸੋਂ ਲਾਗੂ ਕਰਾਉਣ ਲਈ ਇੱਕ ਗੇਟ ਰੈਲੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਪਿਛਲੇ 3 ਸਾਲਾਂ ਤੋਂ Punjab ਦੀ ਮਾਨ ਸਰਕਾਰ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਬਜਾਏ ਡੰਗ ਟਪਾਊ ਨੀਤੀ ਤਹਿਤ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਕੱਚੇ ਕਾਮਿਆਂ ਨੂੰ ਸਰਕਾਰ ਬਣਨ ਤੇ ਬੜੀ ਆਸ ਸੀ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲ ਦੇ ਆਧਾਰ ਤੇ ਕਾਮਿਆਂ ਤੇ ਵਿਭਾਗੀ ਅਤੇ ਜਾਇਜ਼ ਮੰਗਾਂ ਨੂੰ ਤੁਰੰਤ ਲਾਗੂ ਕਰੇਗੀ, ਪਰੰਤੂ ਇਹ ਸਰਕਾਰ ਦੂਜੀਆਂ ਸਰਕਾਰਾਂ ਵਾਂਗ ਲਾਰਿਆਂ ਦੀ ਨੀਤੀ ਤਹਿਤ ਕੱਚੇ ਕਾਮਿਆਂ ਨੂੰ ਸੰਘਰਸ਼ ਕਰਨ ਲਈ ਮਜਬੂਰ ਕਰ ਰਹੇ ਨੇ। ਉਹਨਾਂ ਐਲਾਨ ਕੀਤਾ ਕਿ ਜੇਕਰ ਸਰਕਾਰ ਨੇ ਸਮਾਂ ਰਹਿੰਦਿਆਂ ਕੱਚੇ ਕਾਮਿਆਂ ਦੀ ਜਾਇਜ਼ ਮੰਗਾਂ ਲਾਗੂ ਨਾ ਕੀਤੀਆਂ ਤੇ ਉਹ 20, 21 ਤੇ 22 ਮਈ ਨੂੰ ਪੂਰੇ Punjab ਅੰਦਰ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰਨਗੇ।
ਜਿਵੇਂ ਕਿ ਅੱਜ ਵੀ ਸਾਨੂੰ ਸਰਕਾਰ ਨੇ 2 ਵਜੇ ਦੀ ਮੀਟਿੰਗ ਦਿੱਤੀ ਹੈ। ਸਾਡੀ ਜੋ ਅੱਜ ਮੀਟਿੰਗ ਹੈ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋਣੀ ਹੈ। ਜੇ ਇਸ ਮੀਟਿੰਗ ਵਿੱਚ ਸਾਡਾ ਕੋਈ ਪੁਖਤਾ ਹੱਲ ਨਹੀਂ ਕੱਢਿਆ ਜਾਂਦਾ ਤਾਂ ਫਿਰ ਜਿਵੇਂ ਕਿ ਸਾਡੇ ਸੰਘਰਸ਼ ਉਲੀਕੇ ਹੋਏ ਨੇ, 20, 21, 22 ਦੀ ਹੜਤਾਲ ਅਤੇ ਟਰਾਂਸਪੋਰਟ ਮੰਤਰੀ ਦਾ ਘਿਰਾਓ ਜਾਂ ਮੁੱਖ ਮੰਤਰੀ ਦਾ ਘਿਰਾਓ, ਸਾਰੇ ਸਾਡੇ ਐਕਸ਼ਨ ਉਹ ਸਟੈਂਡ ਕਰਨਗੇ ਤੇ ਹੋਰ ਵੀ ਜਿਵੇਂ ਸੈਂਟਰ ਬਾਡੀ ਕਹੂਗੀ ਤਿੱਖੇ ਸੰਘਰਸ਼ ਕੀਤੇ ਜਾਣਗੇ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ Punjab ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ depot Budhlada ਜੀ।
ਇਹ ਕੀ ਮਸਲਾ ਹੈ ਜੀ ਪੂਰਾ, ਕਿਉਂ ਗੇਟ ਰੈਲੀ ਕੀਤੀ ਜਾ ਰਹੀ ਹੈ?
ਦੇਖੋ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ ਸਰਕਾਰ ਬਣੀ ਨੂੰ 3 3.5 ਸਾਲ ਹੋ ਗਏ, ਸਾਨੂੰ Punjab ਦੀ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਜਿਹੜੀ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਹਰ ਵਾਰ ਸਾਨੂੰ ਮੀਟਿੰਗਾਂ ਦੇ ਕੇ, ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਨੂੰ ਲਾਰੇ ਲੱਪੇ ਲਾ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਗੇਟ ਰੈਲੀ ਕੀਤੀ ਆ। ਤੇ ਇਸ ਤੋਂ ਬਾਅਦ ਅਸੀਂ 20, 21, 22 ਤਰੀਕ ਦੀ ਹੜਤਾਲ ਆ, ਜੋ ਬੱਸਾਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਆ, ਅਸੀਂ ਉਹ ਕਰਾਂਗੇ। ਸਰਕਾਰ ਜਦੋਂ ਬਣੀ ਸੀਗੀ ਤਾਂ ਸਾਨੂੰ ਬੜੀ ਆਸ ਸੀ ਵੀ ਸਾਡੇ ਜਿਹੜੇ ਵਿਭਾਗ ਦੇ ਮਸਲੇ ਆ ਜਾਂ ਸਾਡੇ ਕੱਚੇ ਮੁਲਾਜ਼ਮਾਂ ਦੇ ਮਸਲੇ ਆ, ਵੀ ਸਰਕਾਰ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰੂਗੀ। ਪਰੰਤੂ ਸਰਕਾਰ ਸਾਡੇ ਨਾਲ ਮੀਟਿੰਗਾਂ ਕਰਦੀ ਹੈ, ਮੀਟਿੰਗਾਂ ਦੇ ਵਿੱਚ ਸਾਨੂੰ ਕਹੇ ਨਹੀਂ ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਜ਼ਰੂਰ ਹੱਲ ਕਰਾਂਗੇ, ਸਾਨੂੰ 15 ਦਿਨ ਦਾ ਟਾਈਮ ਦੇ ਦਿਓ, ਸਾਨੂੰ 1 ਮਹੀਨੇ ਦਾ ਟਾਈਮ ਦੇ ਦਿਓ। ਅਸੀਂ ਹਰ ਵਾਰ ਚਲੋ ਟਾਈਮ ਦੇ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸਰਕਾਰ ਬਣੀ ਹੋਈ ਹੈਗੀ, ਪਰ ਕਿਤੇ ਨਾ ਕਿਤੇ ਸਰਕਾਰ ਸਾਨੂੰ ਜਿਹੜੇ ਲਾਰੇ ਲਾ ਰਹੀ ਹੈਗੀ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਜਾਂ ਸਾਡੇ ਵਿਭਾਗ ਦੇ ਜਿੰਨੇ ਵੀ ਮਸਲੇ ਹੈਗੇ, ਸਾਡੇ ਵਿਭਾਗ ਦੇ ਵਿੱਚ ਜਿਵੇਂ ਕਿਲੋਮੀਟਰ ਸਕੀਮ ਦੀ ਜਿਹੜੀ ਬੱਸਾਂ ਨੇ ਉਹ ਸਰਕਾਰ ਪਾ ਰਹੀ ਹੈਗੀ, ਜਿਸ ਦਾ ਸਾਡੇ ਜਥੇਬੰਦੀ ਵੱਲੋਂ, ਸਾਡੇ ਕੱਚੇ ਮੁਲਾਜ਼ਮ ਵੱਲੋਂ ਰੋਸ ਮਤਲਬ ਕਿ ਅਸੀਂ ਜ਼ਾਹਰ ਕਰ ਦਿਆਂਗੇ, ਕਿਉਂਕਿ ਜਿਹੜੀਆਂ ਬੱਸਾਂ ਨੇਗੀਆਂ ਇਹਨਾਂ ਦਾ ਸਾਡੇ ਵਿਭਾਗ ਨੂੰ ਲੱਖਾਂ ਕਰੋੜਾਂ ਦੇ ਵਿੱਚ ਜੋ ਚੂਨਾ ਗਾ ਉਹ ਲੱਗਦਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕੀਤਾ ਜਾਵੇ। ਤੇ ਨਾਲ ਦੀ ਨਾਲ ਸਰਕਾਰ ਸਫ਼ਰ ਸਹੂਲਤ ਨੂੰ ਦੇਖਦੇ ਹੋਏ, ਜਿਵੇਂ ਔਰਤਾਂ ਦਾ Punjab ਦੇ ਵਿੱਚ ਸਫ਼ਰ ਜਿਹੜਾ ਫ੍ਰੀ ਕੀਤਾ ਹੋਇਆ ਹੈਗਾ, ਉਸ ਨੂੰ ਦੇ ਸਾਡੀ ਮੰਗ ਹੈ ਵੀ ਘੱਟੋ ਘੱਟ ਸਰਕਾਰੀ ਬੱਸਾਂ ਦੀ ਗਿਣਤੀ 10,000 ਦੇ ਲਗਭਗ ਕੀਤੀ ਜਾਵੇ, ਤਾਂ ਜੋ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਸਟੂਡੈਂਟ ਸਫ਼ਰ ਕਰਦੇ ਆ ਬੱਸਾਂ ਦੇ ਵਿੱਚ, ਉਹ ਸਹੀ ਢੰਗ ਨਾਲ ਕਰ ਸਕਣ।
ਤੇ ਅਗਲਾ ਕੀ ਪ੍ਰੋਗਰਾਮ ਹੈ ਜੇ ਨਹੀਂ ਤੁਹਾਡੀਆਂ ਮੰਗਾਂ ਮੰਨੀਆਂ ਜਾਂਦੀਆਂ?
20, 21 ਤਰੀਕ ਦੀ ਸਾਡੀ ਹੜਤਾਲ ਹੈ, 20, 21, 22 ਤਰੀਕ ਦੀ ਸਾਡੀ ਹੜਤਾਲ ਹੈ। ਜੇ ਸਾਡੀ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਅਸੀਂ 21 ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਅੱਗੇ ਧਰਨਾ ਲਾਵਾਂਗੇ। ਜੇਕਰ ਫਿਰ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਕੋਈ ਜਿਵੇਂ ਸਾਡੀ ਕੋਈ ਸੈਂਟਰ ਬਾਡੀ ਕੋਈ ਪ੍ਰੋਗਰਾਮ ਲਿਖੂਗੀ ਜਾਂ ਕੋਈ ਵੀ ਕੁਝ ਵੀ ਕਰੂਗੀ, ਕੋਈ ਗੁਪਤ ਐਕਸ਼ਨ ਅਸੀਂ ਕਰਾਂਗੇ। ਤੇ ਅੱਜ ਅਸੀਂ ਇੱਕ ਸਰਕਾਰ ਤੋਂ ਇੱਕ ਆਸ ਵੀ ਕਰਦੇ ਹਾਂ, ਸਾਡੀ ਅੱਜ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਲਗਭਗ 2 ਵਜੇ ਚੰਡੀਗੜ੍ਹ ਵਿਖੇ ਮੀਟਿੰਗ ਬੁਲਾਈ ਹੈ, ਤਾਂ ਸਾਡੇ ਸੈਂਟਰ ਬਾਡੀ ਦੇ ਨੁਮਾਇੰਦੇ ਉੱਥੇ ਪਹੁੰਚੇ ਹੋਏ ਹੈਗੇ। ਸੋ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਜਿਹੜੀ ਸਾਡੀ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕਰੂਗੀ। ਜੇਕਰ ਨਹੀਂ ਕਰਦੀ ਤਾਂ ਅਸੀਂ ਹੋਰ ਤਿੱਖੇ ਸੰਘਰਸ਼ ਕਰਾਂਗੇ।
ਬੁਢਲਾਡਾ ਵਿਖੇ Punjab roadways Punbus PRTC contract worker union ਵੱਲੋਂ ਆਪਣੀਆਂ ਮੰਗਾਂ ਨੂੰ ਸਰਕਾਰ ਅਤੇ ਕਾਰਪੋਰੇਸ਼ਨ ਪਾਸੋਂ ਲਾਗੂ ਕਰਾਉਣ ਲਈ ਇੱਕ ਗੇਟ ਰੈਲੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਪਿਛਲੇ 3 ਸਾਲਾਂ ਤੋਂ Punjab ਦੀ ਮਾਨ ਸਰਕਾਰ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਬਜਾਏ ਡੰਗ ਟਪਾਊ ਨੀਤੀ ਤਹਿਤ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਕੱਚੇ ਕਾਮਿਆਂ ਨੂੰ ਸਰਕਾਰ ਬਣਨ ਤੇ ਬੜੀ ਆਸ ਸੀ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲ ਦੇ ਆਧਾਰ ਤੇ ਕਾਮਿਆਂ ਤੇ ਵਿਭਾਗੀ ਅਤੇ ਜਾਇਜ਼ ਮੰਗਾਂ ਨੂੰ ਤੁਰੰਤ ਲਾਗੂ ਕਰੇਗੀ, ਪਰੰਤੂ ਇਹ ਸਰਕਾਰ ਦੂਜੀਆਂ ਸਰਕਾਰਾਂ ਵਾਂਗ ਲਾਰਿਆਂ ਦੀ ਨੀਤੀ ਤਹਿਤ ਕੱਚੇ ਕਾਮਿਆਂ ਨੂੰ ਸੰਘਰਸ਼ ਕਰਨ ਲਈ ਮਜਬੂਰ ਕਰ ਰਹੇ ਨੇ। ਉਹਨਾਂ ਐਲਾਨ ਕੀਤਾ ਕਿ ਜੇਕਰ ਸਰਕਾਰ ਨੇ ਸਮਾਂ ਰਹਿੰਦਿਆਂ ਕੱਚੇ ਕਾਮਿਆਂ ਦੀ ਜਾਇਜ਼ ਮੰਗਾਂ ਲਾਗੂ ਨਾ ਕੀਤੀਆਂ ਤੇ ਉਹ 20, 21 ਤੇ 22 ਮਈ ਨੂੰ ਪੂਰੇ Punjab ਅੰਦਰ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰਨਗੇ।
ਜਿਵੇਂ ਕਿ ਅੱਜ ਵੀ ਸਾਨੂੰ ਸਰਕਾਰ ਨੇ 2 ਵਜੇ ਦੀ ਮੀਟਿੰਗ ਦਿੱਤੀ ਹੈ। ਸਾਡੀ ਜੋ ਅੱਜ ਮੀਟਿੰਗ ਹੈ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋਣੀ ਹੈ। ਜੇ ਇਸ ਮੀਟਿੰਗ ਵਿੱਚ ਸਾਡਾ ਕੋਈ ਪੁਖਤਾ ਹੱਲ ਨਹੀਂ ਕੱਢਿਆ ਜਾਂਦਾ ਤਾਂ ਫਿਰ ਜਿਵੇਂ ਕਿ ਸਾਡੇ ਸੰਘਰਸ਼ ਉਲੀਕੇ ਹੋਏ ਨੇ, 20, 21, 22 ਦੀ ਹੜਤਾਲ ਅਤੇ ਟਰਾਂਸਪੋਰਟ ਮੰਤਰੀ ਦਾ ਘਿਰਾਓ ਜਾਂ ਮੁੱਖ ਮੰਤਰੀ ਦਾ ਘਿਰਾਓ, ਸਾਰੇ ਸਾਡੇ ਐਕਸ਼ਨ ਉਹ ਸਟੈਂਡ ਕਰਨਗੇ ਤੇ ਹੋਰ ਵੀ ਜਿਵੇਂ ਸੈਂਟਰ ਬਾਡੀ ਕਹੂਗੀ, ਤਿੱਖੇ ਸੰਘਰਸ਼ ਕੀਤੇ ਜਾਣਗੇ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ Punjab ਰੋਡਵੇਜ ਪਨਬਸ ਪੀਆਰਟੀਸੀ ਕੰਟਰੈਕਟ worker union depot Budhlada ਜੀ।
ਇਹ ਕੀ ਮਸਲਾ ਹੈ ਜੀ ਪੂਰਾ, ਕਿਉਂ ਗੇਟ ਰੈਲੀ ਕੀਤੀ ਜਾ ਰਹੀ ਹੈ?
ਦੇਖੋ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ ਸਰਕਾਰ ਬਣੀ ਨੂੰ 3, 3.5 ਸਾਲ ਹੋ ਗਏ, ਸਾਨੂੰ Punjab ਦੀ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਜਿਹੜੀ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਹਰ ਵਾਰ ਸਾਨੂੰ ਮੀਟਿੰਗਾਂ ਦੇ ਕੇ, ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਨੂੰ ਲਾਰੇ ਲੱਪੇ ਲਾ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਗੇਟ ਰੈਲੀ ਕੀਤੀ ਆ। ਤੇ ਇਸ ਤੋਂ ਬਾਅਦ ਅਸੀਂ 20, 21, 22 ਤਰੀਕ ਦੀ ਹੜਤਾਲ ਆ, ਜੋ ਬੱਸਾਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਆ, ਅਸੀਂ ਉਹ ਕਰਾਂਗੇ। ਸਰਕਾਰ ਜਦੋਂ ਬਣੀ ਸੀਗੀ ਤਾਂ ਸਾਨੂੰ ਬੜੀ ਆਸ ਸੀ ਵੀ ਸਾਡੇ ਜਿਹੜੇ ਵਿਭਾਗ ਦੇ ਮਸਲੇ ਆ ਜਾਂ ਸਾਡੇ ਕੱਚੇ ਮੁਲਾਜ਼ਮਾਂ ਦੇ ਮਸਲੇ ਆ, ਵੀ ਸਰਕਾਰ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰੂਗੀ। ਪਰੰਤੂ ਸਰਕਾਰ ਸਾਡੇ ਨਾਲ ਮੀਟਿੰਗਾਂ ਕਰਦੀ ਹੈ, ਮੀਟਿੰਗਾਂ ਦੇ ਵਿੱਚ ਸਾਨੂੰ ਕਹਿੰਦੇ ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਜ਼ਰੂਰ ਹੱਲ ਕਰਾਂਗੇ, ਸਾਨੂੰ 15 ਦਿਨ ਦਾ ਟਾਈਮ ਦੇ ਦਿਓ, ਸਾਨੂੰ 1 ਮਹੀਨੇ ਦਾ ਟਾਈਮ ਦੇ ਦਿਓ। ਅਸੀਂ ਹਰ ਵਾਰ ਚਲੋ ਟਾਈਮ ਦੇ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸਰਕਾਰ ਬਣੀ ਹੋਈ ਹੈਗੀ, ਪਰ ਕਿਤੇ ਨਾ ਕਿਤੇ ਸਰਕਾਰ ਸਾਨੂੰ ਜਿਹੜੇ ਲਾਰੇ ਲਾ ਰਹੀ ਹੈਗੀ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਜਾਂ ਸਾਡੇ ਵਿਭਾਗ ਦੇ ਜਿੰਨੇ ਵੀ ਮਸਲੇ ਹੈਗੇ, ਸਾਡੇ ਵਿਭਾਗ ਦੇ ਵਿੱਚ ਜਿਵੇਂ ਕਿਲੋਮੀਟਰ ਸਕੀਮ ਦੀ ਜਿਹੜੀ ਬੱਸਾਂ ਨੇ ਉਹ ਸਰਕਾਰ ਪਾ ਰਹੀ ਹੈਗੀ, ਜਿਸ ਦਾ ਸਾਡੇ ਜਥੇਬੰਦੀ ਵੱਲੋਂ, ਸਾਡੇ ਕੱਚੇ ਮੁਲਾਜ਼ਮ ਵੱਲੋਂ ਰੋਸ ਮਤਲਬ ਕਿ ਅਸੀਂ ਜ਼ਾਹਰ ਕਰਦੇ ਆਂਗੇ, ਕਿਉਂਕਿ ਜਿਹੜੀਆਂ ਬੱਸਾਂ ਨੇਗੀਆਂ ਇਹਨਾਂ ਦਾ ਸਾਡੇ ਵਿਭਾਗ ਨੂੰ ਲੱਖਾਂ ਕਰੋੜਾਂ ਦੇ ਵਿੱਚ ਜੋ ਚੂਨਾ ਗਾ ਉਹ ਲੱਗਦਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕੀਤਾ ਜਾਵੇ। ਤੇ ਨਾਲ ਦੀ ਨਾਲ ਸਫ਼ਰ ਸਹੂਲਤ ਨੂੰ ਦੇਖਦੇ ਹੋਏ ਜਿਵੇਂ ਔਰਤਾਂ ਦਾ Punjab ਦੇ ਵਿੱਚ ਸਫ਼ਰ ਜਿਹੜਾ ਫ੍ਰੀ ਕੀਤਾ ਹੋਇਆ ਹੈਗਾ, ਉਸ ਨੂੰ ਦੇ ਸਾਡੀ ਮੰਗ ਹੈ ਵੀ ਘੱਟੋ ਘੱਟ ਸਰਕਾਰੀ ਬੱਸਾਂ ਦੀ ਗਿਣਤੀ 10,000 ਦੇ ਲਗਭਗ ਕੀਤੀ ਜਾਵੇ, ਤਾਂ ਜੋ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਸਟੂਡੈਂਟ ਸਫ਼ਰ ਕਰਦੇ ਆ ਬੱਸਾਂ ਦੇ ਵਿੱਚ ਉਹ ਸਹੀ ਢੰਗ ਨਾਲ ਕਰ ਸਕਣ।
ਤੇ ਅਗਲਾ ਕੀ ਪ੍ਰੋਗਰਾਮ ਹੈ ਜੇ ਨਹੀਂ ਤੁਹਾਡੀਆਂ ਮੰਗਾਂ ਮੰਨੀਆਂ ਜਾਂਦੀਆਂ?
20-21 ਤਰੀਕ ਦੀ ਸਾਡੀ ਹੜਤਾਲ ਹੈ, 20, 21, 22 ਤਰੀਕ ਦੀ ਸਾਡੀ ਹੜਤਾਲ ਹੈ। ਜੇ ਸਾਡੀ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਅਸੀਂ 21 ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਅੱਗੇ ਧਰਨਾ ਲਾਵਾਂਗੇ। ਜੇਕਰ ਫਿਰ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਕੋਈ ਜਿਵੇਂ ਸਾਡੀ ਕੋਈ ਸੈਂਟਰ ਬਾਡੀ ਕੋਈ ਪ੍ਰੋਗਰਾਮ ਲਿਖੂਗੀ ਜਾਂ ਕੋਈ ਵੀ ਕੁਝ ਵੀ ਕਰੂਗੀ, ਕੋਈ ਗੁਪਤ ਐਕਸ਼ਨ ਅਸੀਂ ਕਰਾਂਗੇ। ਤੇ ਅੱਜ ਅਸੀਂ ਇੱਕ ਸਰਕਾਰ ਤੋਂ ਇੱਕ ਆਸ ਵੀ ਕਰਦੇ ਹਾਂ, ਸਾਡੀ ਅੱਜ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਲਗਭਗ 2 ਵਜੇ ਚੰਡੀਗੜ੍ਹ ਵਿਖੇ ਮੀਟਿੰਗ ਬੁਲਾਈ ਹੈ, ਤਾਂ ਸਾਡੇ ਸੈਂਟਰ ਬਾਡੀ ਦੇ ਨੁਮਾਇੰਦੇ ਉੱਥੇ ਪਹੁੰਚੇ ਹੋਏ ਹੈਗੇ। ਸੋ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਜਿਹੜੀ ਸਾਡੀ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕਰੂਗੀ, ਜੇਕਰ ਨਹੀਂ ਕਰਦੀ ਤਾਂ ਅਸੀਂ ਹੋਰ ਤਿੱਖੇ ਸੰਘਰਸ਼ ਕਰਾਂਗੇ।
ਬੁਢਲਾਡਾ ਵਿਖੇ Punjab roadways Punbus PRTC contract worker union ਵੱਲੋਂ ਆਪਣੀਆਂ ਮੰਗਾਂ ਨੂੰ ਸਰਕਾਰ ਅਤੇ ਕਾਰਪੋਰੇਸ਼ਨ ਪਾਸੋਂ ਲਾਗੂ ਕਰਾਉਣ ਲਈ ਇੱਕ ਗੇਟ ਰੈਲੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਪਿਛਲੇ 3 ਸਾਲਾਂ ਤੋਂ Punjab ਦੀ ਮਾਨ ਸਰਕਾਰ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਬਜਾਏ ਡੰਗ ਟਪਾਊ ਨੀਤੀ ਤਹਿਤ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਕੱਚੇ ਕਾਮਿਆਂ ਨੂੰ ਸਰਕਾਰ ਬਣਨ ਤੇ ਬੜੀ ਆਸ ਸੀ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲ ਦੇ ਆਧਾਰ ਤੇ ਕਾਮਿਆਂ ਤੇ ਵਿਭਾਗੀ ਅਤੇ ਜਾਇਜ਼ ਮੰਗਾਂ ਨੂੰ ਤੁਰੰਤ ਲਾਗੂ ਕਰੇਗੀ, ਪਰੰਤੂ ਇਹ ਸਰਕਾਰ ਦੂਜੀਆਂ ਸਰਕਾਰਾਂ ਵਾਂਗ ਲਾਰਿਆਂ ਦੀ ਨੀਤੀ ਤਹਿਤ ਕੱਚੇ ਕਾਮਿਆਂ ਨੂੰ ਸੰਘਰਸ਼ ਕਰਨ ਲਈ ਮਜਬੂਰ ਕਰ ਰਹੇ ਨੇ। ਉਹਨਾਂ ਐਲਾਨ ਕੀਤਾ ਕਿ ਜੇਕਰ ਸਰਕਾਰ ਨੇ ਸਮਾਂ ਰਹਿੰਦਿਆਂ ਕੱਚੇ ਕਾਮਿਆਂ ਦੀ ਜਾਇਜ਼ ਮੰਗਾਂ ਲਾਗੂ ਨਾ ਕੀਤੀਆਂ ਤੇ ਉਹ 20, 21 ਤੇ 22 ਮਈ ਨੂੰ ਪੂਰੇ Punjab ਅੰਦਰ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰਨਗੇ।
ਜਿਵੇਂ ਕਿ ਅੱਜ ਵੀ ਸਾਨੂੰ ਸਰਕਾਰ ਨੇ 2 ਵਜੇ ਦੀ ਮੀਟਿੰਗ ਦਿੱਤੀ ਹੈ। ਸਾਡੀ ਜੋ ਅੱਜ ਮੀਟਿੰਗ ਹੈ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋਣੀ ਹੈ। ਜੇ ਇਸ ਮੀਟਿੰਗ ਵਿੱਚ ਸਾਡਾ ਕੋਈ ਪੁਖਤਾ ਹੱਲ ਨਹੀਂ ਕੱਢਿਆ ਜਾਂਦਾ ਤਾਂ ਫਿਰ ਜਿਵੇਂ ਕਿ ਸਾਡੇ ਸੰਘਰਸ਼ ਉਲੀਕੇ ਹੋਏ ਨੇ, 20, 21, 22 ਦੀ ਹੜਤਾਲ ਅਤੇ ਟਰਾਂਸਪੋਰਟ ਮੰਤਰੀ ਦਾ ਘਿਰਾਓ ਜਾਂ ਮੁੱਖ ਮੰਤਰੀ ਦਾ ਘਿਰਾਓ, ਸਾਰੇ ਸਾਡੇ ਐਕਸ਼ਨ ਉਹ ਸਟੈਂਡ ਕਰਨਗੇ ਤੇ ਹੋਰ ਵੀ ਜਿਵੇਂ ਸੈਂਟਰ ਬਾਡੀ ਕਹੂਗੀ ਤਿੱਖੇ ਸੰਘਰਸ਼ ਕੀਤੇ ਜਾਣਗੇ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ Punjab ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ depot Budhlada ਜੀ।
ਇਹ ਕੀ ਮਸਲਾ ਹੈ ਜੀ ਪੂਰਾ, ਕਿਉਂ ਗੇਟ ਰੈਲੀ ਕੀਤੀ ਜਾ ਰਹੀ ਹੈ?
ਦੇਖੋ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ ਸਰਕਾਰ ਬਣੀ ਨੂੰ 3 3.5 ਸਾਲ ਹੋ ਗਏ, ਸਾਨੂੰ Punjab ਦੀ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਜਿਹੜੀ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਹਰ ਵਾਰ ਸਾਨੂੰ ਮੀਟਿੰਗਾਂ ਦੇ ਕੇ, ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਨੂੰ ਲਾਰੇ ਲੱਪੇ ਲਾ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਗੇਟ ਰੈਲੀ ਕੀਤੀ ਆ। ਤੇ ਇਸ ਤੋਂ ਬਾਅਦ ਅਸੀਂ 20, 21, 22 ਤਰੀਕ ਦੀ ਹੜਤਾਲ ਆ, ਜੋ ਬੱਸਾਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਆ, ਅਸੀਂ ਉਹ ਕਰਾਂਗੇ। ਸਰਕਾਰ ਜਦੋਂ ਬਣੀ ਸੀਗੀ ਤਾਂ ਸਾਨੂੰ ਬੜੀ ਆਸ ਸੀ ਵੀ ਸਾਡੇ ਜਿਹੜੇ ਵਿਭਾਗ ਦੇ ਮਸਲੇ ਆ ਜਾਂ ਸਾਡੇ ਕੱਚੇ ਮੁਲਾਜ਼ਮਾਂ ਦੇ ਮਸਲੇ ਆ, ਵੀ ਸਰਕਾਰ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰੂਗੀ। ਪਰੰਤੂ ਸਰਕਾਰ ਸਾਡੇ ਨਾਲ ਮੀਟਿੰਗਾਂ ਕਰਦੀ ਹੈ, ਮੀਟਿੰਗਾਂ ਦੇ ਵਿੱਚ ਸਾਨੂੰ ਕਹਿੰਦੇ ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਜ਼ਰੂਰ ਹੱਲ ਕਰਾਂਗੇ, ਸਾਨੂੰ 15 ਦਿਨ ਦਾ ਟਾਈਮ ਦੇ ਦਿਓ, ਸਾਨੂੰ 1 ਮਹੀਨੇ ਦਾ ਟਾਈਮ ਦੇ ਦਿਓ। ਅਸੀਂ ਹਰ ਵਾਰ ਚਲੋ ਟਾਈਮ ਦੇ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸਰਕਾਰ ਬਣੀ ਹੋਈ ਹੈਗੀ, ਪਰ ਕਿਤੇ ਨਾ ਕਿਤੇ ਸਰਕਾਰ ਸਾਨੂੰ ਜਿਹੜੇ ਲਾਰੇ ਲਾ ਰਹੀ ਹੈਗੀ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਜਾਂ ਸਾਡੇ ਵਿਭਾਗ ਦੇ ਜਿੰਨੇ ਵੀ ਮਸਲੇ ਹੈਗੇ, ਸਾਡੇ ਵਿਭਾਗ ਦੇ ਵਿੱਚ ਜਿਵੇਂ ਕਿਲੋਮੀਟਰ ਸਕੀਮ ਦੀ ਜਿਹੜੀ ਬੱਸਾਂ ਨੇ ਉਹ ਸਰਕਾਰ ਪਾ ਰਹੀ ਹੈਗੀ, ਜਿਸ ਦਾ ਸਾਡੇ ਜਥੇਬੰਦੀ ਵੱਲੋਂ, ਸਾਡੇ ਕੱਚੇ ਮੁਲਾਜ਼ਮ ਵੱਲੋਂ ਰੋਸ਼ ਮਤਲਬ ਕਿ ਅਸੀਂ ਜ਼ਾਹਰ ਕਰ ਦਿਆਂਗੇ, ਕਿਉਂਕਿ ਜਿਹੜੀਆਂ ਬੱਸਾਂ ਨੇਗੀਆਂ ਇਹਨਾਂ ਦਾ ਸਾਡੇ ਵਿਭਾਗ ਨੂੰ ਲੱਖਾਂ ਕਰੋੜਾਂ ਦੇ ਵਿੱਚ ਜੋ ਚੂਨਾ ਗਾ ਉਹ ਲੱਗਦਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕੀਤਾ ਜਾਵੇ। ਤੇ ਨਾਲ ਦੀ ਨਾਲ ਸਫ਼ਰ ਸਹੂਲਤ ਨੂੰ ਦੇਖਦੇ ਹੋਏ ਜਿਵੇਂ ਔਰਤਾਂ ਦਾ Punjab ਦੇ ਵਿੱਚ।